ਸਰ ਜੀ, ਘਰ ਮੈਂ ਆਇਆ ਵਾਂ।
ਅੱਛਾ।
ਮੈਂ ਕਿਹਾ
ਘਰ ਤੂੰ ਕਿੰਨੀ ਵਾਰੀ ਆਉਣਾ ਯਾਰ, ਆ ਤੇ ਗਿਆ। ਆਹ ਕੀ ਹੋਇਆ ਈ, ਆਹ ਕੀ ਹੋਇਆ, ਆਹ ਦੱਸ, ਇਹਦਾ ਕੀ ਹੋਇਆ ਈ?
ਸਰ ਜੀ, ਇਹੀ ਮੈਂ ਦੱਸਣਾ ਵਾ। ਹਾਂ। ਵੀ ਮੈਂ ਮਾੜਾ ਜਿਹਾ ਉਹਨੂੰ ਕਿਹਾ ਵੀ ਮੈਨੂੰ ਨਾ ਦੋ ਫੁਲਕੇ ਲਾ ਦੇ ਰੋਟੀ ਦੇ।
ਅੱਛਾ।
ਤੇ ਉਹ ਕਹਿੰਦੀ, ਮੈਂ ਨਹੀਂ ਲਾਹੁਣੇ, ਬਾਹਰੋਂ ਰੋਟੀ ਲੈ ਆਓ, ਜਾਂ ਤੂੰ ਘਰ ਪਕਾ ਦੇ। ਇੰਨੀ ਗੱਲ ਹੋਈ ਆ।
ਹਾਂ।
ਤੇ ਮੈਂ ਮਾੜਾ ਜਿਹਾ ਮੂੰਹ ਐਂ ਹੀ ਕੀਤਾ ਵਾ ਇੱਧਰ ਨੂੰ। ਸਰ ਜੀ, ਆਹ ਦੇਖੋ, ਦੇਖ ਰਹੇ ਹੋ ਜੀ?
ਹਾਂ।
ਇਹ ਨਹੁੰ ਮਾਰਿਆ ਜੀ ਮੇਰੇ ਬੁੱਢੀ ਨੇ।
ਆ ਤੇ ਤੂੰ ਉਹਦੇ ਨਹੁੰ ਕਟਾ ਜਾ ਕੇ, ਤੂੰ ਥਾਣੇ ਆ ਗਿਆ। ਉਹਦੇ ਨਹੁੰ ਕਟਵਾ, ਤੈਨੂੰ ਨਹੀਂ ਪਤਾ ਉਹਨੇ ਮਾਰਨੇ ਨਹੁੰ, ਤੂੰ ਨਹੁੰ ਕਟਵਾ। ਤੇ ਹੁਣ ਥਾਣੇ ਕੀ ਲੈਣ ਆਇਆ?
ਹਾਂ ਜੀ।
ਥਾਣੇ?
ਮੈਨੂੰ ਤਹੱਫ਼ੁਜ਼ ਚਾਹੀਦਾ ਜੀ, ਮੇਰੀ ਜਾਨ ਨੂੰ ਖ਼ਤਰਾ ਵਾ ਮੇਰੀ ਬੁੱਢੀ ਕੋਲੋਂ।
ਓ ਲੈ।
ਤੈਨੂੰ ਤਹੱਫ਼ੁਜ਼ ਚਾਹੀਦਾ ਵੀ ਤੈਨੂੰ ਕੱਚੇ ਦੇ ਡਾਕੂ ਪੈ ਗਏ ਆ ਵੀ ਤੈਨੂੰ ਤਹੱਫ਼ੁਜ਼ ਚਾਹੀਦਾ, ਤੇ ਘਰ ਦਾ ਮਾਮਲਾ ਵਾ।
ਆਹ ਦੇਖਦੇ ਹੋ?
ਆ ਵੇਖ ਰਿਹਾ ਜੀ। ਮਾਖਾ ਨੱਤ ਬਣਾ ਤਾ ਤੈਨੂੰ, ਆਹ ਵੇਖ ਨੱਕ ਤੇ ਨਿਸ਼ਾਨ ਲੈ ਕੇ ਕਿੱਥੋਂ ਆ ਗਿਆ ਨੱਤਾ।
ਨਹੁੰ।